ਇੱਕ ਮਿੰਟ ਭੇਜਦਾ ਇੱਥੇ
ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਇਸ ਵੇਲੇ ਅਸੀਂ ਖੜ੍ਹੇ ਹਾਂ ਫਤਿਹਗੜ੍ਹ ਚੂੜੀਆਂ। ਅ, ਕੀ ਨਾਂ ਦੁਕਾਨ ਦਾ ਵੀਰ ਜੀ ਆਪਣਾ?
ਰਾਜੂ ਦੀ ਹੱਟੀ ਫਤਿਹਗੜ੍ਹ ਚੂੜੀਆਂ।
ਰਾਜੂ ਦੀ ਹੱਟੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਆਪਣੇ ਤੋਂ ਮੇਰਠ ਤੋਂ ਵੀਰ ਆਏ ਆ ਸੇਵਾ ਲੈ ਕੇ ਹੜ੍ਹ ਪੀੜਤਾਂ ਦੇ, ਜਿਹੜਾ ਰਾਵੀ ਦਰਿਆ ਦਾ ਜਿਹੜਾ ਪਾਣੀ ਚੜਿਆ ਰਮਦਾਸ ਏਰੀਏ ਦੇ ਵਿੱਚ, ਉੱਥੇ ਹੜ੍ਹ ਪੀੜਤਾਂ ਦੀ ਸੇਵਾ ਲੈ ਕੇ ਆਏ ਆ। ਸੋ ਇਹਨਾਂ ਵੀਰਾਂ ਵੱਲੋਂ ਰਾਸ਼ਨ ਲੈ ਕੇ ਆਏ ਸੀ ਉਹ ਪਿੰਡਾਂ ਦੇ ਵਿੱਚ ਵੰਡ ਕੇ, ਤੇ ਹੁਣ ਵੀਰਾਂ ਵੱਲੋਂ ਜਿਹੜੇ ਪਰਿਵਾਰਾਂ ਦੇ ਕੰਬਲ ਅ, ਬਿਸਤਰੇ ਉਹਨਾਂ ਨੂੰ ਦੇਣ ਲੱਗੇ, ਗੱਦੇ ਤੇ ਕੰਬਲ ਲੈ ਕੇ ਦੇਣ ਲੱਗੇ, ਜਿਨ੍ਹਾਂ ਦੇ ਅ, ਬਿਸਤਰੇ ਜਿਹੜੇ ਸੀ ਉਹ ਡੁੱਬ ਗਏ ਸੀ ਪਾਣੀ ਦੇ ਵਿੱਚ। ਸੋ ਵੇਖ ਸਕਦੇ ਜੇ ਵੀਰਾਂ ਵੱਲੋਂ ਜਿਹੜੀ ਵੀ ਸੇਵਾ ਵੀਰ ਨੇ ਲਈ ਆ, ਇਹ ਅ, ਜਿੱਦਾਂ ਵੀ ਉਹਨਾਂ ਨੇ ਉਗਰਾਹੀ ਕੀਤੀ ਆ ਉਸੇ ਤਰੀਕੇ ਨਾਲ ਹੀ ਕੋਈ ਦਸ, ਕਿਸੇ ਦੇ ਪੰਜ ਆ, ਤੁਸੀਂ ਭਾਣ ਵੀ ਵੇਚ ਸਕਦੇ ਜੇ। ਸੋ ਅ, ਵੀਰ ਜੀ, ਇਹ ਜਿਹੜੀ ਸੇਵਾ ਲੈ ਕੇ ਆਏ, ਕਿਵੇਂ ਲੈ ਕੇ ਆਏ ਤੁਸੀਂ?
ਅਸੀਂ ਜ਼ਿਲ੍ਹਾ ਮੇਰਠ ਤਹਿਸੀਲ ਮਾਵਾਨਾ, ਗ੍ਰਾਮ ਬਿਸੋਲਾ, ਯੂਪੀ।
ਜੀ, यूपी से लेके आए। तो ये पैसे घर घर से उगराही किया?
हाँ जी, घर घर से।
ਠੀਕ ਹੈ।
हर घर से।
ਹਾਂ, ਤੋ ਮੈਂ ਦੇਖੋ ਅ, ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਭਾਈ ਅਪੀਲ ਵੀ ਕਰਦਾ ਕਿ ਦੇਖੋ ਤੁਹਾਡੇ ਨਾਲ ਕਿੱਥੇ ਸਭ ਤੋਂ ਵੱਧ ਜੇ ਆਪਾਂ ਵੇਖੀਏ ਭਾਰਤ ਦੇ ਵਿੱਚ ਯੂਪੀ ਤੋਂ ਸਭ ਤੋਂ ਵੱਧ ਤੁਹਾਡੇ ਲਈ ਜਿਹੜੇ ਲੋਕ ਇੱਥੇ ਸੇਵਾ ਲੈ ਕੇ ਪਹੁੰਚੇ ਆ। ਸੋ ਇਹਨਾਂ ਦਾ ਧੰਨਵਾਦ ਵੀ ਕਰਦਾ। ਸੋ ਅ, ਵੀਰਾਂ ਨੂੰ ਅ, ਸਾਰਿਆਂ ਨੂੰ ਇੱਕ ਇਹ ਗੱਲ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਤੇ ਇੱਕ ਬੇਨਤੀ ਕਰਦਾ ਕਿ ਭਾਈ ਹੁਣ ਇਸ ਟਾਈਮ ਜ਼ਿਆਦਾ ਜਿਹੜੀ ਜ਼ਰੂਰਤ ਪਾਣੀ ਦੀ ਬਹੁਤ ਜ਼ਰੂਰਤ ਹੈ। ਅ, ਜਿੱਦਾਂ ਜਿੱਦਾਂ ਹੁਣ ਪਾਣੀ ਲੱਥਾ, ਲੋਕਾਂ ਦੇ ਬੋਰ ਬਹੁਤ ਜ਼ਿਆਦਾ ਖਰਾਬ ਨੇ, ਤੇ ਜਿੰਨੇ ਵੀ ਕੋਈ ਜਿਹੜਾ ਵੀ ਕੋਈ ਵੀਰ ਆਉਂਦਾ ਪਾਣੀ ਜ਼ਰੂਰ ਨਾਲ ਲੈ ਕੇ ਆਵੇ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।